ਸਤਿ ਸ੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ। ਅੱਜ ਆਪਣੀ ਵੀਡੀਓ ਦਾ ਜਿਹੜਾ ਵਿਸ਼ਾ ਹੈ, ਉਹ ਹੈਗਾ ਜੀ lithium battery ਦੇ ਉੱਪਰ। lithium battery ਇਹ ਕੀ ਚੀਜ਼ ਆ, ਕਿੱਥੇ ਕੰਮ ਆਉਂਦੀ ਆ, ਕਿਵੇਂ ਇਹ ਕੰਮ ਕਰਦੀ? ਤੁਸੀਂ ਦੇਖਿਆ ਹੋਣਾ ਆਪਣੇ ਘਰਾਂ ਦੇ ਵਿੱਚ ਅਕਸਰ ਜਿਹੜੇ ਇਨਵਰਟਰ battery ਲੱਗੇ ਨੇ, ਉਹਦੇ ਨਾਲ ਲੈਡ ਸੈੱਲ battery ਲੱਗੀ ਹੁੰਦੀ ਆ, ਨੀਚੇ ਤੇਜ਼ਾਬ ਹੁੰਦਾ ਗਾ। ਤੇ ਉਹ ਤੇਜ਼ਾਬ ਜਿਹੜਾ ਹੈਗਾ battery ਦੇ ਵਿੱਚ ਹੋਣ ਕਰਕੇ ਉਹਦੇ ਐਡਵਾਂਟੇਜ ਔਰ ਡਿਸਐਡਵਾਂਟੇਜ ਨੇ, ਉਹ ਆਪਣੇ ਕਈ ਵਾਰ ਸਾਹਮਣੇ ਆਏ ਨੇ। ਆਪਾਂ ਦੱਸਦੇ ਹਾਂ ਜਿਹੜੀ ਅੱਜ ਕੱਲ੍ਹ ਦੀ ਟੈਕਨੋਲੋਜੀ ਦੀ lithium battery ਆਈ ਆ, ਫਾਇਦੇ ਕੀ ਨੇ ਔਰ ਆਪਾਂ ਨੂੰ ਜਿਹੜੀ ਦੂਸਰੀ ਤੇਜ਼ਾਬ ਵਾਲੀ battery, ਜਿਹਨੂੰ ਲੈਡ ਵਾਲੀ battery ਕਹਿੰਦੇ ਨੇ, ਤੇ ਰੂਪਾਂਤਰਨ ਦੇ ਵਿੱਚ ਜੇ ਅਸੀਂ ਇਹਨੂੰ ਬਦਲਣਾ ਚਾਹੀਏ ਤੇ ਸਾਨੂੰ ਇਹਦੇ ਕੀ ਫਾਇਦੇ ਨੇ। ਇਹਦੇ ਤੇ ਅਸੀਂ ਕੁਝ ਪੁਆਇੰਟ ਨੋਟ ਕੀਤੇ ਨੇ, ਮਤਲਬ ਇਹਦੀਆਂ ਖੂਬੀਆਂ ਬਾਰੇ ਜੇ ਅਸੀਂ ਗੱਲ ਕਰੀਏ ਤਾਂ ਸਾਡੇ ਕੋਲੇ ਦਸ ਪੁਆਇੰਟ ਨੇ ਜਿਹੜੇ ਅਸੀਂ lithium battery ਬਾਰੇ ਦੱਸ ਸਕਦੇ ਹਾਂ। ਇਹ battery ਜਿਹੜੀ ਵੀਰੋ ਤੁਸੀਂ ਦੇਖਦੇ ਪਏ ਹੋ, ਇਹ ਹੈਗੀ ਹੈ ਜੀ ਪੱਚੀ ਪੁਆਇੰਟ ਛੇ ਵੋਲਟ ਤੇ ਦੋ ਪੁਆਇੰਟ ਛੇ ਕਿਲੋਵਾਟ ਦੀ battery. Battery ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ। ਇਹ battery ਦੋ ਸੌ ਐਂਪੀਅਰ ਦੀ battery ਅਸੀਂ ਕਹਿ ਸਕਦੇ ਹਾਂ। ਤੁਸੀਂ ਅਗਰ ਪਹਿਲੀਆਂ ਤੇਜ਼ਾਬ ਵਾਲੀਆਂ ਬੈਟਰੀਆਂ ਦੇਖੀਆਂ ਹੋਣ, ਜਿੱਥੇ ਚੌਵੀ ਵੋਲਟ ਦੇ ਇਨਵਰਟਰ ਲੱਗੇ ਹੁੰਦੇ, ਉਹਦੇ ਨਾਲ ਦੋ ਬੈਟਰੀਆਂ ਲੱਗਦੀਆਂ ਸੀਗੀਆਂ, ਵੱਡੀਆਂ ਵੱਡੀਆਂ ਦੋ ਬੈਟਰੀਆਂ ਲੱਗਦੀਆਂ। ਉਹਦੀ ਜਗ੍ਹਾ ਹੁਣ ਆਪਣੀ ਆ ਇੱਕ battery ਹੈ ਜਿਹੜੀ, ਇਹੀ ਲੱਗੇ। ਖੂਬੀਆਂ ਦੀ ਗੱਲ ਕਰੀਏ, ਸਭ ਤੋਂ ਪਹਿਲੀ ਖੂਬੀ ਹੈ, ਤੁਸੀਂ ਇਹਨੂੰ ਦੇਖ ਰਹੇ ਹੋ ਬੜੇ ਧਿਆਨ ਨਾਲ, ਜਿੱਥੇ ਆਪਾਂ ਇਨਵਰਟਰ battery ਰੱਖਿਆ ਹੋਇਆ, ਉਸ ਜਗ੍ਹਾ ਨੂੰ ਆਪਾਂ ਯੂਟਿਲਾਈਜ਼ ਕਿੱਦਾਂ ਕੀਤਾ। ਸਭ ਤੋਂ ਪਹਿਲਾਂ ਦੋ ਬੈਟਰੀਆਂ ਹਟ ਗਈਆਂ, ਉਹਦੀ ਜਗ੍ਹਾ ਆਪਣੀਆਂ ਇੱਕ battery ਆ। ਪਹਿਲਾ ਪੁਆਇੰਟ ਆਪਣਾ ਬਣਦਾ ਵੀ ਸਭ ਤੋਂ ਪਹਿਲੇ ਆਪਣੀ ਜਗ੍ਹਾ ਜਿਹੜੀ ਸੀਗੀ ਉਹ ਘੱਟ ਘੇਰੀ ਆਪਾਂ। ਜਗ੍ਹਾ ਦੀ ਬੱਚਤ ਦੇ ਨਾਲ ਨਾਲ ਆਪਾਂ ਗੱਲ ਕਰਦੇ ਹਾਂ battery ਦੀ ਮੇਨਟੇਨੈਂਸ ਬਾਰੇ। ਮੇਨਟੇਨੈਂਸ ਦੇ ਵਿੱਚ ਕੀ ਹੈਗਾ ਕਿ ਇਹਦੇ ਵਿੱਚ ਪਾਣੀ ਦਾ ਚੱਕਰ ਹੀ ਬਿਲਕੁਲ ਖਤਮ ਹੋ ਗਿਆ। ਨਹੀਂ ਤਾਂ ਦੂਜੀ ਨਾਰਮਲ ਤੇਜ਼ਾਬੀ battery ਹੁੰਦੀ ਸੀ ਆਪਣੇ ਕੋਲੇ, ਉਹਦੇ ਵਿੱਚ ਆਪਾਂ ਪਾਣੀ ਪਾਉਂਦੇ ਹੀ ਰਹਿ ਜਾਂਦੇ ਸੀ, ਕਿਉਂਕਿ ਦੋ ਬੈਟਰੀਆਂ ਲੱਗੀਆਂ ਹੁੰਦੀਆਂ ਸੀਗੀਆਂ, ਇੱਕ battery ਦੇ ਉੱਤੇ ਛੇ ਢੱਕਣ ਹੁੰਦੇ ਨੇ, ਛੇ ਤੇ ਛੇ ਬਾਰਾਂ ਢੱਕਣ ਆਪਣੇ ਕੋਲੇ battery ਦੇ ਬਣ ਜਾਂਦੇ। ਪਾਣੀ ਪਾਉਣ ਲੱਗੇ ਕਿਸੇ ਵੀ ਇੱਕ ਅੱਧੇ ਢੱਕਣ ਦੇ ਵਿੱਚ ਪਾਣੀ ਪਾਉਣਾ ਆਪਣਾ ਚੇਤਾ ਭੁੱਲ ਗਿਆ, ਰਹਿ ਗਿਆ, ਉਹ ਬਾਰਾਂ ਢੱਕਣ ਸੀ, ਗਿਆਰਾਂ 'ਚ ਪੈ ਗਿਆ, ਇੱਕ ਅੱਧਾ ਰਹਿ ਗਿਆ ਤਾਂ ਉਹ ਸੈੱਲ ਸੁੱਕਾ ਚੱਲ ਜਾਂਦਾ ਸੀ। ਸੁੱਕਾ ਚੱਲਣ ਨਾਲ battery ਹੋ ਜਾਂਦੀ ਸੀ ਖਰਾਬ ਤੇ ਆਪਾਂ ਨੂੰ battery ਦੀ ਪਰਫਾਰਮੈਂਸ ਨਹੀਂ ਸੀ ਆਉਂਦੀ, ਤੇ ਕੰਪਨੀ ਵਾਲੇ ਕਹਿੰਦੇ ਤੁਸੀਂ battery ਸੁੱਕੀ ਚਲਾਤੀ ਤੇ ਸੁੱਕੀ ਦੀ ਕੋਈ battery ਦੀ ਗਾਰੰਟੀ ਨਹੀਂ ਦਿੰਦਾ। ਦੂਜਾ ਨੰਬਰ ਕਿ ਪਾਣੀ ਦੀ ਇਹਦੇ ਵਿੱਚ ਪੈਣਾ ਹੀ ਨਹੀਂ, ਤੇ ਉਹ ਆਪਾਂ ਨੂੰ ਪ੍ਰੋਬਲਮ ਦਾ ਬਿਲਕੁਲ ਹੱਲ ਮਿਲ ਗਿਆ। ਤੀਸਰਾ ਨੰਬਰ ਹੈਗਾ ਜੀ ਚਾਰਜਿੰਗ। ਇਹ ਤੇਜ਼ਾਬ ਵਾਲੀ battery ਹੁੰਦੀ ਆ, ਜਦੋਂ ਆਪਣੀ battery ਮੰਨ ਲਓ ਰਾਤ ਦਾ ਕੱਟ ਲੱਗ ਗਿਆ, battery ਪੂਰੀ ਡਾਊਨ ਹੋ ਗਈ। ਅਕਸਰ ਤੁਸੀਂ ਦੇਖਿਆ ਹੋਊਗਾ ਕਿ battery ਡਾਊਨ ਹੋਣ ਤੋਂ ਬਾਅਦ ਜਦੋਂ ਚਾਰਜਿੰਗ ਤੇ ਲੱਗਦੇ ਸੀ battery ਨੂੰ ਦਸ ਤੋਂ ਬਾਰਾਂ ਘੰਟੇ, ਈਵਨ ਇਹ ਮੰਨ ਕੇ ਚੱਲੋ ਵੀ ਪੰਦਰਾਂ ਪੰਦਰਾਂ ਘੰਟੇ ਵੀ battery ਚਾਰਜਿੰਗ ਤੇ ਲੱਗੀ ਰਹਿੰਦੀ ਸੀ। ਚਾਰਜਿੰਗ ਜਿੰਨਾ ਟਾਈਮ battery ਫੁੱਲ ਹੋਣ ਨੂੰ ਲੈਂਦੀ ਸੀਗੀ, ਉਦੋਂ ਪਹਿਲਾਂ ਹੀ ਲਾਈਟ ਦਾ ਕੱਟ ਲੱਗ ਜਾਂਦਾ ਸੀ। ਗਰਮੀਆਂ ਦੇ ਵਿੱਚ ਅਕਸਰ ਇਹੀ ਪ੍ਰੋਬਲਮ ਆਉਂਦੀ ਆ।
ਚਾਰ ਘੰਟੇ ਲਾਈਟ ਆਉਂਦੀ ਆ, ਘੰਟੇ ਤੱਕ ਫੇਰ ਕੱਟ ਲੱਗ ਜਾਂਦਾ, ਫਿਰ ਦੋ ਘੰਟੇ ਲਾਈਟ ਆਉਂਦੀ ਆ, ਫਿਰ ਘੰਟੇ ਦਾ ਕੱਟ ਲੱਗ ਜਾਂਦਾ ਤੇ battery ਪੂਰੀ ਚਾਰਜ ਨਹੀਂ ਹੋ ਪਾਉਂਦੀ। ਤੇ ਆਪਾਂ ਨੂੰ ਅਕਸਰ ਇਹੀ ਦਿੱਕਤ ਰਹਿੰਦੀ ਕਿ ਸਾਡੀ battery ਸਾਨੂੰ ਟਾਈਮ ਨਹੀਂ ਦੇ ਪਾਉਂਦੀ। ਇਹਦੇ ਵਿੱਚ ਇਹੀ ਆ ਕਿ ਇਹ ਚਾਰਜ ਲਈ ਅੱਧਾ ਟਾਈਮ ਲੈਂਦੀ ਆ ਤੇਜ਼ਾਬ ਵਾਲੀ battery. ਤੇਜ਼ਾਬ ਵਾਲੀ battery ਆਪਾਂ ਕਹਿੰਦੇ ਹਾਂ ਬਾਰਾਂ ਤੋਂ ਪੰਦਰਾਂ ਘੰਟੇ ਲੈਂਦੀ ਆ ਤੇ ਇਹ ਛੇ ਤੋਂ ਸੱਤ ਘੰਟੇ ਦੇ ਵਿੱਚ ਤੁਹਾਡੀ battery ਫੁੱਲ ਚਾਰਜ ਹੋ ਕੇ ਤੁਹਾਨੂੰ ਦੁਬਾਰਾ ਬੈਕਅਪ ਦੇਣ ਲਈ ਤਿਆਰ ਹੋ ਜਾਂਦੀ ਹੈ। ਫਿਰ ਗੱਲ ਕਰਦੇ ਹਾਂ ਜੀ ਇਹਦੀ ਆਪਾਂ ਗਰੰਟੀ ਵਾਰੰਟੀ ਬਾਰੇ, ਜਿਹੜਾ ਕਿ ਆਪਣਾ ਹੈਗਾ ਚੌਥਾ ਪੁਆਇੰਟ। ਇਸ ਦੀ ਜਿਹੜੀ ਗਰੰਟੀ ਹੈਗੀ ਆ ਵੀਰੋ, ਉਹ ਹੈਗੀ ਪੰਜ ਸਾਲ ਦੀ ਔਰ ਪੰਜ ਸਾਲ ਦੀ ਨਾਲ ਹੈਗੀ ਆ ਵਾਰੰਟੀ, ਮਤਲਬ ਟੋਟਲ ਦਸ ਸਾਲ ਦੀ ਆਪਾਂ ਇਸ ਨੂੰ ਵਾਰੰਟੀ ਕਹਿੰਦੇ ਆ। ਜਿੱਦਾਂ ਨਾਰਮਲ ਬੈਟਰੀਆਂ ਹੁੰਦੀਆਂ, ਉਹਦੇ ਵਿੱਚ ਉਹ 'ਚ ਲਿਖਿਆ ਹੁੰਦਾ ਛੱਤੀ ਮਹੀਨੇ ਦੀ ਵਾਰੰਟੀ ਜਾਂ ਅਠਤਾਲੀ ਮਹੀਨੇ ਦੀ ਵਾਰੰਟੀ। ਉਹਦੇ ਵਿੱਚ ਵੀ ਸੇਮ ਇਸੇ ਤਰ੍ਹਾਂ ਹੀ ਹੁੰਦਾ ਵੀ ਛੱਤੀ ਮਹੀਨੇ ਆ ਵਾਰੰਟੀ ਤਾਂ ਅਠਾਰਾਂ ਮਹੀਨੇ ਦੀ ਗਰੰਟੀ ਆ ਤੇ ਅਠਾਰਾਂ ਮਹੀਨੇ ਦੀ ਵਾਰੰਟੀ, ਔਰ ਅਠਤਾਲੀ ਦੇ ਵਿੱਚ ਚੌਵੀ ਮਹੀਨੇ ਦੀ ਗਰੰਟੀ ਤੇ ਚੌਵੀ ਮਹੀਨੇ ਦੀ ਵਾਰੰਟੀ ਦਿੱਤੀ ਜਾਂਦੀ ਹੈ। ਇਹਦੇ ਵਿੱਚ ਦਸ ਸਾਲ ਦੀ ਵਾਰੰਟੀ ਹੈ, ਜਿਹ 'ਚ ਪੰਜ ਸਾਲ ਦੀ ਗਰੰਟੀ ਆ ਤੇ ਪੰਜ ਸਾਲ ਦੀ ਵਾਰੰਟੀ ਆ। ਫਿਰ ਇਹਦੀ ਲਾਈਫ ਇਹ ਨਹੀਂ ਹੈ ਕਿ ਅਸੀਂ ਦਸ ਸਾਲ ਦੀ ਵਾਰੰਟੀ ਕਹੀਏ ਤੇ ਦਸ ਸਾਲ ਬਾਅਦ ਇਹ battery ਇਹ ਖਰਾਬ ਹੋ ਜਾਏਗੀ। ਇਹਦੀ ਲਾਈਫ ਘੱਟੋ ਘੱਟ ਵੀ ਪੰਦਰਾਂ ਤੋਂ ਵੀਹ ਸਾਲ ਆ ਜਿਹੜੀ ਇਹ ਚੱਲੇਗੀ battery, ਕਿਉਂਕਿ ਅਸੀਂ ਜਿਹੜੀ ਵੀ ਗੱਲ ਕਰਦੇ ਹਾਂ ਉਹ ਸਾਇੰਟੀਫਿਕ ਰੀਜ਼ਨ ਦੇ ਉੱਤੇ ਹੀ ਗੱਲ ਕਰਦੇ ਹਾਂ, ਤੱਥਾਂ ਦੇ ਆਧਾਰ ਦੇ ਉੱਤੇ ਅਸੀਂ ਗੱਲ ਕਰਦੇ ਹਾਂ। ਇਹ battery ਪੰਦਰਾਂ ਤੋਂ ਵੀਹ ਸਾਲ ਦੀ ਲਾਈਫ ਦਿੰਦੀ ਹੈ। ਲਾਈਫ ਜਿਹੜੇ ਇਹਦੇ ਸਾਈਕਲ ਹੁੰਦੇ ਨੇ, ਅਗਰ ਆਪਾਂ ਤੇਜ਼ਾਬੀ battery ਦੀ ਗੱਲ ਕਰਦੇ ਹਾਂ, ਤੇਜ਼ਾਬੀ battery ਦੇ ਵਿੱਚ ਜਿਹੜੇ ਲਾਈਫ ਸਾਈਕਲ ਆ ਉਹ ਹੁੰਦੇ ਆ, ਅਗਰ ਕਿਸੇ ਕੰਪਨੀ ਦੀ battery ਆ ਚਾਰ ਸੌ ਤੋਂ ਲੈ ਕੇ ਪੰਜ ਸੌ ਲਾਈਫ ਸਾਈਕਲ, ਇਸ ਤੋਂ ਵੱਧ ਕੋਈ ਵੀ battery ਨਹੀਂ ਕੱਢਦੀ। ਜੋ ਲਾਈਫ ਸਾਈਕਲ ਨੇ ਉਸ ਨੂੰ ਅਸੀਂ ਕਿੰਨੀ ਛੇਤੀ ਯੂਜ਼ ਕਰਦੇ ਹਾਂ ਜਾਂ ਕਿੰਨਾ ਟਾਈਮ ਲੈ ਕੇ ਯੂਜ਼ ਕਰਦੇ ਹਾਂ, ਉਹ ਉਹਦੇ 'ਤੇ ਡਿਪੈਂਡ ਕਰਦਾ ਕਿ ਸਾਡੀ battery ਅਸੀਂ ਕਹਿੰਦੇ ਹਾਂ ਚਾਰ ਸਾਲ ਸਾਡੀ battery ਲੱਗ ਗਈ ਜੀ, ਤੇਜ਼ਾਬ ਵਾਲੀ ਪੰਜ ਸਾਲ ਸਾਡੀ battery ਲੱਗ ਗਈ ਜੀ। ਹੁਣ ਉਹਨੂੰ ਜਿੰਨਾ ਅਸੀਂ ਦੇਰ ਨਾਲ ਯੂਜ਼ ਕੀਤਾ, ਜਿੰਨੇ ਉਹਦੇ ਲਾਈਫ ਸਾਈਕਲ ਅਸੀਂ ਦੇਰ ਬਾਅਦ ਯੂਜ਼ ਕੀਤੇ, ਤਾਂ ਸਾਨੂੰ ਉਹਦੀ ਲਾਈਫ ਵੱਧ ਮਿਲਦੀ ਆ। ਅਗਰ ਅਸੀਂ ਉਹਨੂੰ ਰੋਜ਼ ਚਾਰਜ ਜਾਂ ਰੋਜ਼ ਡਿਸਚਾਰਜ ਕਰੀਏ ਤਾਂ ਸਾਡੀ battery ਡੇਢ ਸਾਲ ਤੋਂ ਉੱਤੇ ਨਹੀਂ ਕੱਢਦੀ, ਕਿਉਂਕਿ ਉਹਦੇ ਲਾਈਫ ਸਾਈਕਲ ਪੂਰੇ ਹੋ ਜਾਂਦੇ ਆ। ਚਾਰ ਸੌ ਜਾਂ ਪੰਜ ਸੌ ਲਾਈਫ ਸਾਈਕਲ ਆ ਉਹ ਪੂਰਾ ਹੋ ਜਾਂਦਾ। lithium battery ਦੀ ਗੱਲ ਕਰੀਏ, ਲਿਥੀਅਮ ਵਾਲੀ battery ਦੇ ਸਾਡੇ ਘੱਟੋ ਘੱਟ ਤਿੰਨ ਹਜ਼ਾਰ ਲਾਈਫ ਸਾਈਕਲ, ਉੱਧਰੋਂ ਆਪਣੇ ਚਾਰ ਸੌ ਲਾਈਫ ਸਾਈਕਲ, ਚਾਰ ਸੌ ਤੋਂ ਪੰਜ ਸੌ, ਇੱਧਰ ਆਪਣੇ ਤਿੰਨ ਹਜ਼ਾਰ ਲਾਈਫ ਸਾਈਕਲ। ਅਗਰ ਅਸੀਂ ਡੇਲੀ ਦੀ ਯੂਜ਼ ਕਰੇ, ਇੱਕ ਸਾਲ ਦੇ ਵਿੱਚ ਤੁਸੀਂ ਮੰਨ ਕੇ ਚੱਲੋ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ। ਤਿੰਨ ਸੌ ਪੈਂਹਠ ਆਪਾਂ ਹੁਣ ਇੱਥੇ ਗੁਣਾ ਘਟਾਓ ਕਰਕੇ ਦੇਖ ਲੈਂਦੇ ਹਾਂ ਵੀ ਆਪਣੇ ਕੋਲੇ ਤਿੰਨ ਹਜ਼ਾਰ ਲਾਈਫ ਸਾਈਕਲ ਆ ਡਿਵਾਈਡਡ ਬਾਏ ਤਿੰਨ ਸੌ ਪੈਂਹਠ, ਆਪਣੇ ਅੱਠ ਸਾਲ ਤਾਂ ਇੱਥੇ ਵੈਸੇ ਹੀ ਬਣ ਗਏ, ਅੱਠ ਸਾਲ ਆਪਣੇ ਵੈਸੇ ਹੀ ਬਣ ਗਏ ਵੀ ਅਗਰ ਅਸੀਂ battery ਨੂੰ ਰੋਜ਼ ਚਾਰਜ ਔਰ ਰੋਜ਼ ਡਿਸਚਾਰਜ ਕਰਦੇ ਹਾਂ ਤਾਂ ਵੀ ਆਪਣੀ battery ਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਇਹ ਅੱਠ ਸਾਲ ਦਾ ਬਣਿਆ ਵੀ ਆਪਾਂ battery ਰੋਜ਼ ਚਾਰਜ ਔਰ ਡਿਸਚਾਰਜ ਕੀਤਾ। ਜੇ ਹੁਣ ਇਹੀ battery ਨੂੰ ਆਪਾਂ ਇੱਕ ਦਿਨ ਦਾ ਵਕਫਾ ਦੇ ਦਈਏ, ਇੱਕ ਦਿਨ ਦਾ ਕਹਿ ਦਈਏ ਵੀ ਸਾਡੇ ਲਾਈਟ ਰੋਜ਼ ਨਹੀਂ ਜਾਂਦੀ, ਇੱਕ ਦਿਨ ਛੱਡ ਕੇ ਜਾਂਦੀ ਆ, ਤਾਂ ਸਾਡੀ ਲਾਈਫ ਦੁੱਗਣੀ ਹੋ ਗਈ। ਦੁੱਗਣੀ ਮਤਲਬ ਸਿੱਧੀ ਸੋਲਾਂ ਸਾਲ।
ਸੋਲਾਂ ਸਾਲ ਦੀ ਲਾਈਫ। ਹੁਣ ਪੰਜਾਬ ਦੇ ਵਿੱਚ ਇਦਾਂ ਦਾ ਤਾਂ ਹੈ ਨਹੀਂਗਾ ਕਿ ਰੋਜ਼ ਹੀ ਲਾਈਟ ਦਾ ਕੱਟ ਲੱਗਾ ਰਹਿੰਦਾ। ਚਲੋ ਹਾਂ, ਗਰਮੀਆਂ ਨੂੰ ਆਪਾਂ ਮੰਨ ਲੈਂਦੇ ਹਾਂ ਕਿ ਗਰਮੀਆਂ ਨੂੰ ਲਾਈਟ ਰੋਜ਼ ਆਉਂਦੀ ਆ, ਰੋਜ਼ ਜਾਂਦੀ ਆ। ਦੋ ਮਹੀਨੇ ਦੀ ਗੱਲ ਹੋਏਗੀ, ਤਿੰਨ ਮਹੀਨੇ ਦੀ ਗੱਲ ਹੋਏਗੀ, ਇਹੀ ਹੋ ਸਕਦਾ ਵੱਧ ਤੋਂ ਵੱਧ, ਠੀਕ ਹੈ ਜੀ। ਹੁਣ ਰੋਜ਼ ਲਾਈਟ ਨਹੀਂ ਜਾਂਦੀ, ਅਗਰ ਆਪਾਂ ਚਾਰ ਦਿਨ ਦਾ ਵਕਫਾ ਵੀ ਪਾ ਦਈਏ, ਉਧਰ ਆਪਾਂ ਇੱਕ ਦਿਨ ਦਾ ਵਕਫਾ ਪਾਇਆ ਸੀ ਤਾਂ ਆਪਣੇ ਸੋਲਾਂ ਸਾਲ ਬਣ ਗਏ ਸੀ, ਇੱਥੇ ਦੋ ਦਿਨ ਦਾ ਵਕਫਾ ਪਾ ਲਾਂਗੇ ਆਪਾਂ ਤਾਂ ਮੋਟਾ ਮੋਟਾ ਮੰਨ ਕੇ ਚੱਲੋ ਵੀ ਵੀਹ ਸਾਲ। ਅਸੀਂ ਇਹ ਦਾਅਵਾ ਕਰ ਸਕਦੇ ਹਾਂ ਕਿ ਸਾਡੀ ਇਹ battery ਪੰਦਰਾਂ ਤੋਂ ਵੀਹ ਸਾਲ ਸਾਡੀ ਕਿਤੇ ਜਾਏਗੀ। ਉਧਰ ਦੂਸਰੀ battery, ਤੇਜ਼ਾਬ ਵਾਲੀ battery ਦੀ ਗੱਲ ਕਰਦੇ ਹੈਗੇ, ਉਹ ਚਾਰ ਤੋਂ ਪੰਜ ਸਾਲ ਦੀ ਲਾਈਫ ਹੈ। ਇੱਧਰ ਅਸੀਂ ਕਹਿੰਦੇ ਪੰਦਰਾਂ ਤੋਂ ਵੀਹ ਸਾਲ ਦੀ ਸਾਡੀ battery ਦੀ ਇਸ ਦੀ ਲਾਈਫ ਹੈ। ਇੱਕ ਹੋਰ ਖਾਸੀਅਤ ਕਿ ਤੇਜ਼ਾਬੀ battery ਦੋ ਤਰ੍ਹਾਂ ਦੀ ਹੁੰਦੀ ਹੈ, ਲੈਡ ਵਾਲੀ battery, ਇੱਕ ਹੁੰਦੀ ਹੈ ਸੋਲਰ ਵਾਲੀ battery, ਇੱਕ ਹੁੰਦੀ ਹੈ ਬਿਨਾਂ ਸੋਲਰ ਵਾਲੀ battery. ਉਹਦੇ ਵਿੱਚ ਵੀ ਆਪਾਂ ਨੂੰ ਦਿੱਕਤ ਆਉਂਦੀ ਹੈ ਕਿ ਅਗਰ ਅਸੀਂ ਸੋਲਰ ਵਾਲੀ battery ਨਾਰਮਲ ਇਨਵਰਟਰ ਦੇ ਉੱਤੇ ਲਗਾ ਦਿੰਦੇ ਹਾਂ ਤੇ ਕੱਲ੍ਹ ਨੂੰ ਅਗਰ ਉਹ 'ਤੇ ਕਲੇਮ ਆ ਜਾਂਦਾ, ਕੋਈ ਪ੍ਰੋਬਲਮ ਆ ਜਾਂਦੀ, ਤਾਂ ਕੰਪਨੀ ਵਾਲੇ ਕਹਿੰਦੇ ਵੀ ਤੁਸੀਂ ਇਹ ਸੋਲਰ ਵਾਲੀ battery ਨਾਰਮਲ ਇਨਵਰਟਰ 'ਤੇ ਲਗਾਈ ਸੀ ਤੇ ਤਾਂ ਕਰਕੇ ਸਾਡੀ ਇਹ battery 'ਚ ਪ੍ਰੋਬਲਮ ਆ ਗਈ ਤੇ ਉਹਦਾ ਅਸੀਂ ਕਲੇਮ ਨਹੀਂ ਕਰਦੇ। ਕਿਉਂਕਿ ਜਿਹੜੀ ਸੋਲਰ ਵਾਲੀ battery ਹੁੰਦੀ ਆ ਉਹ ਸੀ ਟੈਨ ਦੀ ਰੇਟਿੰਗ 'ਚ ਹੁੰਦੀ ਆ ਤੇ ਨਾਰਮਲ ਜਿਹੜੀ battery ਹੁੰਦੀ ਆ ਉਹ ਸੀ ਟਵੰਟੀ ਦੀ ਰੇਟਿੰਗ 'ਚ battery ਹੁੰਦੀ ਆ, ਕਿ ਉਹਨੂੰ ਅਸੀਂ ਵੀਹ ਐਂਪੀਅਰ ਪਰ ਘੰਟੇ ਦੇ ਹਿਸਾਬ ਨਾਲ ਅਸੀਂ ਉਹਨੂੰ ਚਾਰਜ ਕਰ ਸਕਦੇ ਹਾਂ ਤੇ ਉਹਨੂੰ ਡਿਸਚਾਰਜ ਕਰ ਸਕਦੇ ਹਾਂ। ਤੇ ਸੋਲਰ ਵਾਲੀ battery ਸੀ ਟੈਨ ਦੀ ਰੇਟਿੰਗ ਹੋਣ ਕਰਕੇ ਉਹਨੂੰ ਦਸ ਐਂਪੀਅਰ ਪਰ ਘੰਟੇ ਦੇ ਹਿਸਾਬ ਨਾਲ ਅਸੀਂ ਚਾਰਜ ਔਰ ਡਿਸਚਾਰਜ ਕਰ ਸਕਦੇ ਹਾਂ। ਜਿਹੜੀ ਸਾਡੇ ਕੋਲੇ ਆਹ battery ਆ ਲਿਥੀਅਮ ਵਾਲੀ, ਇਹ ਸੀ ਵਨ ਦੀ ਰੇਟਿੰਗ ਆ ਦੋਸਤੋ। ਸੀ ਵਨ ਦੀ ਰੇਟਿੰਗ ਕੀ ਆ? ਇਹ ਜਿੰਨੀ ਇਹਦੀ ਕਪੈਸਿਟੀ ਆ, ਜਿੱਦਾਂ ਇਹ ਛੱਬੀ ਸੌ ਵਾਟ ਦੀ battery ਹੈ, ਅਸੀਂ ਇੱਕ ਘੰਟੇ ਦੇ ਵਿੱਚ ਹੀ ਇਹਨੂੰ ਸੌ ਐਂਪੀਅਰ ਦੇ ਹਿਸਾਬ ਨਾਲ ਡਿਸਚਾਰਜ ਤੇ ਸੌ ਐਂਪੀਅਰ ਦੇ ਹਿਸਾਬ ਨਾਲ ਹੀ ਇਹਨੂੰ ਚਾਰਜ ਕਰ ਸਕਦੇ ਹਾਂ। ਹੁਣ ਤੇਜ਼ਾਬ ਵਾਲੀ battery ਨੂੰ ਤੁਸੀਂ ਸੌ ਐਂਪੀਅਰ ਦੇ ਉੱਤੇ ਪਾ ਕੇ ਚਾਰਜ ਨਹੀਂ ਕਰ ਸਕਦੇ ਤੇ ਨਾ ਹੀ ਉਹਨੂੰ ਡਿਸਚਾਰਜ ਕਰ ਸਕਦੇ, ਕਿਉਂਕਿ ਐਂਪੀਅਰ ਜ਼ਿਆਦਾ ਹੋਣ ਕਰਕੇ ਉਹ battery ਬਲਾਸਟ ਹੋਣ ਦਾ ਵੀ ਡਰ ਰਹਿੰਦਾ। ਪਰ ਇਹਦੇ ਵਿੱਚ ਇਦਾਂ ਦੀ ਕੋਈ ਚੱਕਰ ਨਹੀਂ, ਕਿਉਂਕਿ ਇਹਦੇ ਵਿੱਚ ਜਿਹੜਾ B M S ਲੱਗਿਆ ਉਹ B M S, ਹੁਣ B M S ਤੇ ਆਪਾਂ ਕਹਾਣੀ ਆ ਜਾਂਦੇ ਹਾਂ ਵੀ B M S ਕੀ ਹੈਗਾ। ਇਹਦੇ ਸੇਫਟੀ ਫੀਚਰ ਨੇ ਕਈ ਤਰ੍ਹਾਂ ਦੇ, ਜਿਹਦੇ ਕਰਕੇ ਇਹਦੇ ਵਿੱਚ battery ਦਾ ਹਾਈ ਕੱਟ, battery ਦਾ ਲੋ ਕੱਟ, battery ਦਾ ਓਵਰਲੋਡ, ਠੀਕ ਹੈ ਜੀ। ਹੁਣ ਆਮ ਆਪਣੇ ਘਰ ਦੇ ਵਿੱਚ ਜਿਹੜਾ ਵੀ ਇਨਵਰਟਰ ਲੱਗਿਆ ਹੁੰਦਾ, ਤੁਸੀਂ ਦੇਖਿਆ ਹੋਣਾ ਵੀ ਜਦੋਂ battery ਉੱਤੇ ਲੋਡ ਪੈ ਜਾਂਦਾ ਤੇ ਉਹ battery ਜਦੋਂ ਡਾਊਨ ਹੋਣੀ ਸ਼ੁਰੂ ਹੋ ਜਾਂਦੀ ਤਾਂ ਇਨਵਰਟਰ ਲੋ ਕੱਟ ਮਾਰ ਜਾਂਦਾ ਕਿ ਸਾਡੀ battery ਲੋ ਹੋ ਗਈ ਹੈ। ਉਹ ਇਨਵਰਟਰ ਦੇ ਵਿੱਚ ਫੀਚਰ ਹੁੰਦਾ। ਫਿਰ ਜਦੋਂ ਆਪਾਂ battery ਨੂੰ ਚਾਰਜਿੰਗ ਤੇ ਲਾਉਂਦੇ ਤਾਂ ਆਪਣਾ ਇਨਵਰਟਰ ਕਹਿੰਦਾ ਕਿ battery ਫੁੱਲ ਹੋ ਗਈ, ਤਾਂ ਆਪਣਾ ਉਹ ਕੱਟ ਮਾਰ ਗਿਆ ਵੀ battery ਚਾਰਜ ਹੋ ਗਈ। ਅਗਰ ਜਦੋਂ ਉੱਤੇ ਲੋਡ ਪਾਉਂਦੇ ਹਾਂ ਤਾਂ ਇਨਵਰਟਰ ਹੀ ਆਪਣਾ ਦੱਸਦਾ ਕਿ ਆਪਣੇ battery ਉੱਤੇ ਲੋਡ ਜ਼ਿਆਦਾ ਪੈ ਗਿਆ ਜਾਂ ਇਨਵਰਟਰ ਦੀ ਕਪੈਸਿਟੀ ਨਾਲੋਂ ਲੋਡ ਵੱਧ ਪੈ ਗਿਆ, ਤਾਂ ਉਹ ਓਵਰਲੋਡ ਕਰ ਜਾਂਦਾ। ਪਰ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਨਵਰਟਰ ਦੇ ਵਿੱਚ ਨੇ, ਉਹ ਸਾਰੀਆਂ ਖੂਬੀਆਂ ਇਸ battery ਦੇ ਵਿੱਚ ਵੀ ਨੇ। ਸਿਰਫ battery ਦੇ ਵਿੱਚ ਹੀ ਇਹ battery ਆਪਣੇ ਲੈਵਲ ਤੋਂ ਜਦੋਂ ਡਾਊਨ ਜਾਏਗੀ ਨੀਚੇ ਤਾਂ ਇਹ ਲੋ ਕੱਟ ਕਰ ਦੇਗੀ। ਤੁਹਾਡਾ ਇਨਵਰਟਰ ਚਾਹੇ ਕੱਟ ਕਰੇ ਚਾਹੇ ਨਾ ਕਰੇ, ਇਹ ਕੱਟ ਕਰ ਜਾਏਗੀ ਕਿ ਆਪਣੇ ਲੈਵਲ ਤੋਂ ਥੱਲੇ ਨਹੀਂ ਜਾਏਗੀ। ਔਰ ਚਾਰਜਿੰਗ ਵੇਲੇ ਵੀ ਇਸੇ ਤਰ੍ਹਾਂ ਹੀ, ਇਹ battery ਜਦੋਂ ਚਾਰਜ ਹੁੰਦੀ ਆ, ਚਾਰਜ ਹੁੰਦੇ ਹੋਏ ਜਦੋਂ battery ਦਾ ਲੈਵਲ ਪੂਰਾ ਹੋ ਗਿਆ ਤਾਂ ਇਹਨੇ ਕੱਟ ਕਰ ਦੇਣਾ, ਤੁਹਾਡਾ ਇਨਵਰਟਰ ਚਾਹੇ ਕੱਟ ਕਰੇ ਤੇ ਚਾਹੇ ਨਾ ਕਰੇ। ਫਿਰ ਓਵਰਲੋਡ ਕੱਟ, ਜਿੱਦਾਂ ਇਹਦੇ ਵਿੱਚ ਤੁਹਾਨੂੰ ਮੈਂ ਦੱਸਿਆ ਕਿ ਇਹਦੇ ਵਿੱਚ ਸੀ ਵਨ ਦੀ ਰੇਟਿੰਗ ਆ, ਇਹਨੂੰ ਸੌ ਐਂਪੀਅਰ ਦੇ ਹਿਸਾਬ ਨਾਲ ਤੁਸੀਂ ਚਾਰਜ ਔਰ ਡਿਸਚਾਰਜ ਕਰ ਸਕਦੇ ਹੋ। ਇਹਦੀ ਕਪੈਸਿਟੀ ਦੇ ਮੁਤਾਬਕ ਜਿੱਦਾਂ ਸੌ ਐਂਪੀਅਰ ਦੀ ਕਪੈਸਿਟੀ ਹੈਗੀ ਆ, ਅਗਰ ਸੌ ਐਂਪੀਅਰ ਤੋਂ ਉੱਤੇ ਦਾ ਤੁਸੀਂ ਲੋਡ ਲੈ ਕੇ ਜਾਂਦੇ ਤਾਂ ਓਵਰਲੋਡ ਹੋਣ ਕਰਕੇ ਇਹ ਟ੍ਰਿਪ ਹੋ ਜਾਏਗੀ, battery ਸ਼ਟਡਾਊਨ ਕਰ ਜਾਏਗੀ। ਤੁਹਾਨੂੰ ਖੁਦ ਪਤਾ ਲੱਗ ਜਾਏਗਾ ਕਿ ਅਸੀਂ battery ਦੇ ਉੱਤੇ ਉਹਦੀ ਕਪੈਸਿਟੀ ਨਾਲੋਂ ਵੱਧ ਲੋਡ ਪਾ ਲਿਆ, ਜਦ ਕਿ ਇਨਵਰਟਰ ਦੇ ਵਿੱਚ ਇੰਨੀ ਕਪੈਸਿਟੀ ਨਹੀਂ ਹੁੰਦੀ, ਬਟ battery ਦੇ ਵਿੱਚ ਕਪੈਸਿਟੀ ਹੈਗੀ ਆ ਕਿ ਇਹ ਸੌ ਐਂਪੀਅਰ ਤੱਕ ਸਟੈਂਡ ਕਰ ਸਕਦੀ ਆ ਲੋਡ ਨੂੰ। ਠੀਕ ਹੈ ਜੀ। ਫਿਰ ਹੈਗਾ ਜੀ, ਇਹ battery ਕਿਸੇ ਵੀ ਤਰ੍ਹਾਂ ਦੀ ਕੋਈ ਗੈਸ ਨਹੀਂ ਕਰਦੀ। ਤੁਸੀਂ ਆਮ ਦੇਖਿਆ ਹੋਣਾ battery ਜਿਹੜੀ ਆਪਣੀ ਤੇਜ਼ਾਬ ਵਾਲੀ battery ਆ, ਉਹਨੂੰ ਜਦੋਂ ਚਾਰਜਿੰਗ ਤੇ ਲੱਗੀ ਹੁੰਦੀ ਆ ਤਾਂ ਉਹਦੇ ਵਿੱਚੋਂ ਹਲਕੇ ਹਲਕੇ ਬੁਲਬੁਲੇ ਉੱਠਦੇ ਹੁੰਦੇ ਆ। ਉਹ ਬੁਲਬੁਲੇ ਜਦੋਂ battery ਚਾਰਜ ਹੋ ਰਹੀ ਆ ਤੇ ਉਹਦਾ ਢੱਕਣ ਖੋਲ੍ਹ ਕੇ ਦੇਖੋ, ਤੁਸੀਂ ਢੱਕਣ ਖੋਲ੍ਹ ਕੇ ਇੱਕ ਸਾਈਡ ਤੇ ਰੱਖ ਦਿਓ, ਦੇਖੋਗੇ ਉਹਦੇ ਹਲਕੇ ਹਲਕੇ ਬੁਲਬੁਲੇ ਨਿਕਲ ਕੇ ਪਾਣੀ ਦੇ ਛਿੱਟੇ ਉਹ battery ਦੇ ਆਲੇ ਦੁਆਲੇ ਬਣ ਜਾਂਦੇ ਆ। ਉਹ ਗੈਸ ਨਿਕਲਦੀ ਹੁੰਦੀ ਜਦੋਂ battery ਚਾਰਜ ਹੁੰਦੀ ਆ। ਅਕਸਰ ਕਿਹਾ ਵੀ ਜਾਂਦਾ ਕਿ battery ਦੇ ਢੱਕਣ ਥੋੜ੍ਹੇ ਢਿੱਲੇ ਰੱਖਣੇ ਚਾਹੀਦੇ ਆ ਤਾਂ ਕਿ battery ਦੇ ਵਿੱਚ ਗੈਸ ਨਾ ਬਣੇ। ਹੁਣ ਇਹਦੇ ਵਿੱਚ ਜਦੋਂ ਚਾਰਜ ਹੁੰਦੀ ਹੈ, ਇਹ 'ਚ ਕਿਸੇ ਤਰ੍ਹਾਂ ਦੀ ਕੋਈ ਗੈਸ ਨਿਕਲਦੀ ਨਹੀਂ। ਉਹ ਗੈਸ ਦਾ ਦੋਸਤੋ ਥੋੜ੍ਹਾ ਨੁਕਸਾਨ ਵੀ ਹੈਗਾ ਉਹਦਾ। ਜੇ ਮੰਨ ਲਓ ਕਿਸੇ ਦੇ ਘਰ 'ਚ ਜਗ੍ਹਾ ਘੱਟ ਵਾ, ਅਗਲੇ ਨੇ ਉਹ battery ਆਪਣੇ ਇਨਵਰਟਰ battery, ਤੁਸੀਂ ਦੇਖਿਆ ਹੋਣਾ ਜਿੱਦਾਂ ਲੋਕਾਂ ਦੇ ਕਈਆਂ ਦੇ ਘਰ ਛੋਟੇ ਹੁੰਦੇ ਨੇ, ਕੋਈ ਕਿਰਾਏ 'ਤੇ ਰਹਿੰਦਾ, ਕੋਈ ਰੈਂਟਲ ਪਰਸਨ ਹੈ ਜਾਂ ਫਲੈਟ ਦੇ ਵਿੱਚ ਰਹਿੰਦਾ, ਕਮਰੇ ਵਿਚਾਰਿਆਂ ਕੋਲੇ ਓਨੇ ਕੁ ਹੁੰਦੇ ਨੇ, ਅਤੇ ਉੱਥੇ ਕੀ ਹੁੰਦਾ ਕਿ ਉਹਨੇ ਆਪਣੇ ਬੈੱਡਰੂਮ ਦੇ ਵਿੱਚ ਹੀ ਜਾਂ ਕਿਚਨ ਦੇ ਕੋਲੇ ਛੋਟੀ ਜਿਹੀ ਜਗ੍ਹਾ ਹੁੰਦੀ ਹੈਗੀ, ਉੱਥੇ ਹੀ ਆਪਣੀ ਇਨਵਰਟਰ battery ਰੱਖਿਆ ਹੁੰਦਾ। ਉਹ ਫਲੇਮੇਬਲ ਹੁੰਦੀ ਆ, ਉੱਥੇ ਲਿਖਿਆ ਵੀ ਹੁੰਦਾ ਵੀ ਇਹਦੇ ਕੋਲੇ ਮਾਚਿਸ, ਤੀਲੀ ਵਗੈਰਾ ਜਾਂ ਮੋਮਬੱਤੀ ਲੈ ਕੇ ਜਾਣਾ ਨਹੀਂ ਹੈਗਾ, ਕਿਉਂਕਿ ਉਹ 'ਚੋਂ ਗੈਸ ਨਿਕਲਦੀ ਆ ਅਤੇ ਉਹਨੂੰ ਅੱਗ ਲੱਗਣ ਦਾ ਡਰ ਹੁੰਦਾ। ਇਹਦੇ ਵਿੱਚ ਉੱਦਾਂ ਦਾ ਕੋਈ ਚੱਕਰ ਹੀ ਹੈ ਨਹੀਂ, ਨਾ ਇਹ 'ਚੋਂ ਕੋਈ ਗੈਸ ਨਿਕਲੇ, ਨਾ ਕੋਈ ਅੱਗ ਲੱਗਣ ਦਾ ਡਰ। ਪਰ ਹਾਂ, ਇਹ ਪ੍ਰੀਕੌਸ਼ਨ ਦੇ ਤੌਰ 'ਤੇ ਅਸੀਂ ਵੀ ਕਹਿੰਦੇ ਹਾਂ ਕਿ ਇਹਦੇ ਕੋਲੇ ਕੋਈ ਮਾਚਿਸ, ਤੀਲੀ ਜਾਂ ਕੋਈ ਗੈਸ ਜਿਹੇ ਦੂਜੀ ਜਲਨਸ਼ੀਲ ਪਦਾਰਥ ਇਹਦੇ ਕੋਲੇ ਨਾ ਲੈ ਕੇ ਜਾਓ। ਠੀਕ ਹੈ ਜੀ। ਦੀ ਆਪਾਂ ਗੱਲ ਕਰਦੇ ਕਿਸੇ ਨੇ ਆਪਣੇ ਬੈੱਡਰੂਮ ਦੇ ਵਿੱਚ ਰੱਖੀ ਆ ਤੇ ਉੱਥੇ ਕੀ ਹੁੰਦਾ, ਉਹ ਗੈਸ ਨਿਕਲਦੀ ਤਾਂ ਆਪਾਂ ਨੂੰ ਖੰਘ ਛਿੜਦੀ ਰਹਿੰਦੀ ਹਲਕੀ ਹਲਕੀ। ਉਹ ਕਿਉਂ? ਉਹ ਕਿਉਂਕਿ ਤੇਜ਼ਾਬ ਉੱਡਦਾ, ਉਹ ਤੇਜ਼ਾਬ ਉੱਡਦਾ ਤੇ ਆਪਾਂ ਸਾਹ ਲੈਂਦੇ ਹਾਂ, ਤੇ ਸਰਦੀਆਂ ਵਿੱਚ ਅਕਸਰ ਇਹ ਦਿੱਕਤ ਆਉਂਦੀ ਹੈਗੀ ਆ। ਗਰਮੀਆਂ 'ਚ ਤਾਂ ਚਲੋ ਘੱਟ ਪਤਾ ਲੱਗਦਾ, ਸਰਦੀਆਂ ਵਿੱਚ ਕਿਉਂਕਿ ਪੱਖੇ ਬੰਦ ਹੁੰਦੇ ਨੇ, ਜਦੋਂ battery ਚਾਰਜ ਹੁੰਦੀ ਤਾਂ ਉਹ ਗੈਸ ਉੱਡਦੀ ਜਿਹੜੀ ਆਪਣੇ ਸਾਹ ਰਾਹੀਂ ਅੰਦਰ ਜਾਂਦੀ ਤਾਂ ਆਪਾਂ ਨੂੰ ਗਲੇ 'ਚ ਹਲਕੀ ਹਲਕੀ ਖਰਮਸ਼ ਖਰਖਰੀ ਹੁੰਦੀ ਰਹਿੰਦੀ ਆ ਤੇ ਆਪਾਂ ਨੂੰ ਮਹਿਸੂਸ ਹੁੰਦਾ ਵੀ ਕੋਈ ਤੇਜ਼ਾਬ ਵਾਲੀ ਸਮੈਲ ਆ ਰਹੀ ਹੈ। ਫਿਰ ਉਹਦੇ ਵਿੱਚ ਇੱਕ ਹੋਰ ਨੁਕਸਾਨ ਆ, ਜਿਹੜਾ ਉਹਦੇ ਆਲੇ ਦੁਆਲੇ ਜਦੋਂ ਆਪਾਂ ਬੈੱਡਰੂਮ ਦੇ ਵਿੱਚ ਰੱਖੀ ਆ, ਉਹ ਜਿਹੜੀ ਗੈਸ ਨਿਕਲਦੀ, ਕੋਈ ਕੱਪੜਾ ਅਗਰ ਉਹ battery ਦੇ ਉੱਪਰ ਡਿੱਗ ਪਿਆ, ਕੋਈ ਚਾਦਰ, ਕੋਈ ਕੱਪੜਾ, ਕੋਈ ਪੈਂਟ, ਕੋਈ ਕੁਛ ਵੀ ਉੱਤੇ ਡਿੱਗ ਪਿਆ ਤਾਂ ਉਹ ਖਰਾਬ ਹੋ ਜਾਣੀ।
ਹੁਣ ਇਹਦੇ ਵਿੱਚ ਤੁਸੀਂ ਦੇਖੋ, ਇੱਦਾਂ ਦੀ ਕੋਈ ਚੀਜ਼ ਹੈ ਹੀ ਨਹੀਂ ਵੀ ਜਿਹਦੇ ਕਰਕੇ ਕੋਈ ਨੁਕਸਾਨ ਹੋਵੇ। ਫਿਰ ਇਹਦੇ ਵਿੱਚ ਕੋਈ ਮੇਨਟੇਨੈਂਸ ਨਹੀਂ ਹੈ। ਸਭ ਤੋਂ ਵੱਡਾ ਇਹਦਾ ਜਿਹੜਾ ਪੁਆਇੰਟ ਹੈਗਾ ਇਹਦੀ ਮੇਨਟੇਨੈਂਸ ਦਾ। ਤੁਸੀਂ ਨਾਰਮਲ ਤੇਜ਼ਾਬ ਵਾਲੀ battery ਜਿਹੜੀ ਗੱਲ ਕਰ ਕਰਦੇ ਹਾਂ ਲੈਡ ਵਾਲੀ ਦੀ, ਉਹ 'ਚ ਦੇਖਿਆ ਹੋਊਗਾ ਕਿ battery ਦੇ ਟਰਮੀਨਲਾਂ ਦੇ ਉੱਪਰ ਸਲਫੇਟ ਆ ਜਾਂਦਾ, ਕਾਰਬਨ ਜੰਮ ਜਾਂਦਾ, ਠੀਕ ਹੈ ਜੀ। ਉਹ ਕਾਰਬਨ ਦੇ ਨਾਲ ਉਹ ਬੋਲਟ ਖਰਾਬ ਹੁੰਦੇ। ਕਈ ਵਾਰ ਤੁਸੀਂ ਦੇਖਿਆ ਤਾਰ ਵੀ ਖਰਾਬ ਹੋ ਜਾਂਦੀ, ਤਾਰ ਗਲ ਜਾਂਦੀ ਹੈ, ਤਾਰ ਉੱਤੇ ਸਲਫੇਟ ਆ ਜਾਂਦਾ ਤਾਂ ਉਹ ਚੱਲਣੋਂ ਆਪਣਾ ਬੰਦ ਹੋ ਜਾਂਦਾ। ਫਿਰ ਆਪਾਂ ਕੀ ਕਰਦੇ ਹਾਂ, ਉੱਥੇ ਟਰਮੀਨਲਾਂ ਨੂੰ ਖੋਲ੍ਹ ਕੇ ਸਾਫ਼ ਕਰਕੇ ਪਾਣੀ ਦੇ ਨਾਲ ਆਪਾਂ ਉਹਨੂੰ ਧੋ ਕੇ ਦੁਬਾਰੇ ਫਿੱਟ ਕਰਦੇ ਹਾਂ ਤੇ ਉੱਤੇ ਵੈਸਲੀਨ ਜਾਂ ਕਰੀਮ ਵਗੈਰਾ ਆਪਾਂ ਲਗਾਉਂਦੇ ਹਾਂ, ਉੱਤੇ ਜੈਲ ਜਿਹੜੀ ਕਰੀਮ ਹੁੰਦੀ ਆ ਉਹ ਆਪਾਂ ਲਗਾਈ ਦੀ ਉੱਤੇ, ਤਾਂ ਕਿ ਉਹ ਦੁਬਾਰੇ ਨਾ ਬਣੇ। ਪਰ ਫਿਰ ਵੀ ਦੇਸੀ ਬੈਟਰੀਆਂ ਦੇ ਵਿੱਚ ਇਹ ਤਕਰੀਬਨ ਜ਼ਿਆਦਾ ਦਿੱਕਤ ਆਉਂਦੀ ਆ ਕਿ ਉਹ ਤੇਜ਼ਾਬ ਚਾਰਜ ਹੁੰਦਾ, ਤੇਜ਼ਾਬ ਉੱਡ ਕੇ ਫਿਰ ਦੁਬਾਰਾ ਟਰਮੀਨਲ ਉੱਤੇ ਪੈਂਦਾ ਤੇ ਉਹ ਫਿਰ ਉਹਨੂੰ ਖਰਾਬ ਕਰਦਾ। ਇਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਸਿਸਟਮ ਹੈ ਹੀ ਨਹੀਂ, ਨਾ ਇਹ 'ਚੋਂ ਤੇਜ਼ਾਬ ਨਿਕਲੇ ਤੇ ਨਾ ਹੀ ਇਹ ਇਹਦੇ ਟਰਮੀਨਲ ਵਗੈਰਾ ਜਿਹੜੇ ਆ ਉਹ ਖਰਾਬ ਹੋਣ। ਯਾਨੀ ਕਿ ਇਹਦੀ ਮੇਨਟੇਨੈਂਸ ਜਿਹੜੀ ਹੈਗੀ ਉਹ ਜ਼ੀਰੋ ਬਿਲਕੁਲ, ਕੋਈ ਸਾਫ਼ ਸਫਾਈ ਦਾ ਕੋਈ ਚੱਕਰ ਨਹੀਂ ਵੀ ਕੋਈ ਦਿੱਕਤ ਆ ਜਾਵੇ, ਪਰੇਸ਼ਾਨੀ। ਇਹਨੂੰ ਜਿੱਦਾਂ ਮਰਜ਼ੀ ਉੱਤੇ ਸਾਫ਼ ਸੁਥਰਾ ਕੱਪੜਾ ਲਓ, ਸਾਫ਼ ਕਰਕੇ ਉੱਤੇ ਮਾਰ ਦਿਓ ਕੱਪੜਾ, battery ਫਿਰ ਤੁਹਾਡੀ ਉਸੇ ਤਰ੍ਹਾਂ ਹੀ ਉਸੇ ਤਰ੍ਹਾਂ ਹੀ ਸਾਫ਼ ਸੁਥਰੀ। ਮਤਲਬ ਹਰ ਪਾਸਿਓਂ ਇਹ ਚੀਜ਼ ਜਿਹੜੀ ਹੈਗੀ ਆ ਟਿਕਾਊ ਤੇ ਵਧੀਆ ਚੀਜ਼ ਆ। ਇੱਕ ਅਕਸਰ ਤੁਸੀਂ ਆਮ ਸੁਣਿਆ ਹੋਵੇਗਾ ਕਿ ਲਿਥੀਅਮ ਬੈਟਰੀ ਦਾ ਜਿਹੜਾ ਸੁਣਿਆ ਗਿਆ ਜੋ ਬਾਜ਼ਾਰ ਦੇ ਵਿੱਚ ਕਿ ਇਹਦਾ ਫਟਣ ਦਾ ਡਰ ਤਾਂ ਨਹੀਂ ਹੈਗਾ। ਇਹਦੇ battery ਦੇ ਵਿੱਚ ਫਟਣ ਵਾਲਾ ਕੋਈ ਸਿਸਟਮ ਨਹੀਂ, ਕੋਈ ਬਲਾਸਟ ਹੋਣ ਵਾਲਾ, ਕੋਈ ਅੱਗ ਲੱਗਣ ਵਾਲਾ ਕੋਈ ਸਿਸਟਮ ਨਹੀਂ। ਉਹਦਾ ਕਾਰਨ ਹੈ ਵੀ ਜਿਹੜੀ ਇਹ battery ਆ, ਇਹ battery ਲਿਥੀਅਮ ਫੋਸਫੇਟ ਸੈੱਲ ਦੇ ਨਾਲ ਬਣੀ ਹੈ, ਪ੍ਰਿਜ਼ਮੈਟਿਕ ਸੈੱਲ ਦੇ ਨਾਲ ਬਣੀ ਹੈ, ਪੀ ਓ ਫੋਰ ਦੀ ਕੈਮਿਸਟਰੀ ਆ, ਜਿਹਦੇ ਕਰਕੇ ਇਸ ਨੂੰ ਅੱਗ ਨਹੀਂ ਲੱਗਦੀ। ਜਿਹੜੀਆਂ ਸਕੂਟਰੀਆਂ ਦੀ ਵੀ ਬੈਟਰੀਆਂ ਹੁੰਦੀਆਂ ਉਹ lithium ion battery ਦੇ ਨਾਲ ਬਣੀਆਂ ਹੁੰਦੀਆਂ। ਇਹ ਲਿਥੀਅਮ ਫਾਸਫੇਟ battery ਹੈਗੀ ਆ, ਇਹਦੇ ਵਿੱਚ ਇੱਦਾਂ ਦਾ ਕੋਈ ਚੱਕਰ ਨਹੀਂ ਵੀ ਇਸ battery ਨੂੰ ਅੱਗ ਲੱਗ ਸਕੇ, ਕਿਉਂਕਿ ਇਹ ਸੈੱਲ ਹੀ ਇਸ ਤਰ੍ਹਾਂ ਦੀ ਬਣਤਰ ਦੇ ਬਣੇ ਨੇ ਕਿ ਇਹਨੂੰ ਅੱਗ ਨਹੀਂ ਲੱਗ ਸਕਦੀ। ਮਤਲਬ ਕੁੱਲ ਮਿਲਾ ਕੇ ਇਹ ਦੇਖਿਆ ਜਾਵੇ ਕਿ ਇਹ battery ਬਿਲਕੁਲ ਸੇਫ ਆ, ਲਗਾ ਸਕਦੇ ਹਾਂ ਆਪਾਂ ਘਰ ਦੇ ਵਿੱਚ ਔਰ ਦੁਰਘਟਨਾ ਦਾ ਜ਼ੀਰੋ ਪਰਸੈਂਟ ਚਾਂਸ ਹੈ। ਸੋ ਇਹ ਸਨ ਇਸ battery ਦੀਆਂ ਖੂਬੀਆਂ ਜਿਹੜੀਆਂ ਕਿ ਮੈਂ ਤੁਹਾਨੂੰ ਕੱਲੀ ਕੱਲੀ ਕਰਕੇ ਦੱਸੀਆਂ ਨੇ। ਬਾਕੀ ਹੁਣ ਤੁਸੀਂ ਦੇਖੋ ਇਸ battery ਨੂੰ, ਤੇ ਅਗਰ ਹੋਰ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਉਹ ਨੈੱਟ ਦੇ ਉੱਪਰ ਬਹੁਤ ਚੀਜ਼ਾਂ ਨੇ ਉਪਲਬਧ ਨੇ ਦੇਖਣ ਵਾਸਤੇ, ਸੁਣਨ ਵਾਸਤੇ, ਸਮਝਣ ਵਾਸਤੇ। ਇਹ ਚੀਜ਼ਾਂ ਤਾਂ ਹੁਣ ਜਿਹੜੀਆਂ ਲਿਥੀਅਮ ਵਾਲੀ ਚੀਜ਼ਾਂ ਹੈਗੀਆਂ, ਇਹ ਤਾਂ ਹੁਣ ਜਿਹੜੀਆਂ ਆਪਣੇ ਕੋਲ ਗੱਡੀਆਂ ਵੀ ਆ ਰਹੀਆਂ ਨੇ ਜਿੰਨੀਆਂ ਵੀ ਹੁਣ, ਜਾਂ ਆਪਾਂ ਟਾਟਾ ਦੀਆਂ ਗੱਡੀਆਂ ਕਹਿ ਦਈਏ, ਮਹਿੰਦਰਾ ਦੀਆਂ ਗੱਡੀਆਂ ਕਹਿ ਦਈਏ ਜਾਂ ਹੁੰਡਈ ਦੀਆਂ ਗੱਡੀਆਂ ਕਹਿ ਦਈਏ, ਉਹਨਾਂ ਸਾਰੀਆਂ ਦੇ ਵਿੱਚ ਹੁਣ lithium battery ਹੀ ਆਉਣੀ ਸ਼ੁਰੂ ਹੋ ਗਈ ਆ। ਈਵਨ ਜਿਹੜੀਆਂ ਹਾਈਬ੍ਰਿਡ ਗੱਡੀਆਂ ਵੀ, ਪੈਟਰੋਲ ਵਾਲੀਆਂ ਗੱਡੀਆਂ ਨੇ, ਉਹਦੇ ਵਿੱਚ ਵੀ ਜਿਹੜੀ battery ਲੱਗਦੀ ਆ ਉਹ ਲਿਥੀਅਮ ਵਾਲੀ ਹੀ ਲੱਗ ਰਹੀ ਹੈ।
ਉਹਦਾ ਕਾਰਨ ਆ ਕਿ ਇਹ ਸੇਫ battery ਆ, ਇਹਨੂੰ ਕੋਈ ਨੁਕਸਾਨ ਨਹੀਂ ਇਸ ਚੀਜ਼ ਦਾ, ਤੇ ਇਹ ਲਗਾ ਕੇ ਆਪਾਂ ਨੂੰ ਫਾਇਦਾ ਹੀ ਫਾਇਦਾ ਵਾ। ਇਹ ਸਨ ਆਪਣੀ battery ਦੀਆਂ ਖੂਬੀਆਂ। ਹੁਣ ਵੀਰੋ, ਤੁਹਾਡਾ ਫਰਜ਼ ਬਣਦਾ ਕਿ ਜੋ ਬਾਜ਼ਾਰ ਦੇ ਵਿੱਚ ਲੋਕਾਂ ਦੇ ਵਿੱਚ ਲਿਥੀਅਮ ਬਾਰੇ ਜੋ ਕੋਈ ਗਲਤ ਫਹਿਮੀ ਹੈਗੀ ਆ, ਉਹਨੂੰ ਦੱਸਣਾ ਕਿ ਨਹੀਂ, ਇਹ ਬੈਟਰੀਆਂ ਬਿਲਕੁਲ ਸੇਫ ਨੇ, ਲਗਾਉਣ ਯੋਗ ਨੇ, ਤੁਸੀਂ ਆਪਣੇ ਘਰੇ ਲਗਾ ਸਕਦੇ ਹੋ ਤੇ ਇਹਨੂੰ ਲਗਾ ਕੇ ਆਪਣੇ ਮੇਨਟੇਨੈਂਸ ਦਾ ਚ ਬਿਲਕੁਲ ਖਤਮ ਕਰ ਸਕਦੇ ਹੋ। ਔਰ ਜਿਹੜਾ ਤੁਹਾਡੇ ਮਨ ਤੇ ਤਣਾਅ ਰਹਿੰਦਾ ਸੀ battery ਸੁੱਕੀ ਚੱਲ ਜਾਏਗੀ ਜਾਂ ਇਸ ਤਰ੍ਹਾਂ ਹੋ ਜਾਏਗਾ, ਉਸ ਤਰ੍ਹਾਂ ਹੋ ਜਾਏਗਾ, ਉਸ ਤੋਂ ਛੁਟਕਾਰਾ ਪਾ ਸਕਦੇ ਹੋ। ਇਸੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਅਗਰ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ, ਤੇ ਹੋਰਾਂ ਦੋਸਤਾਂ ਨੂੰ ਵੀ ਕਹਿਣਾ ਕਿ ਅੱਗੇ ਵੀਡੀਓ ਸ਼ੇਅਰ ਕਰਨ। ਮੇਰੇ ਚੈਨਲ ਦਾ ਨਾਮ ਹੈ Ludhiana Local, ਔਰ ਆਪਾਂ ਜਿੱਥੇ ਇਸ ਟਾਈਮ ਖੜ੍ਹੇ ਹਾਂ, ਇਹ ਜਗ੍ਹਾ ਹੈਗੀ ਪ੍ਰਤਾਪ ਚੌਂਕ, ਬੀ ਐਸ ਇਲੈਕਟ੍ਰੋਨਿਕਸ, ਪ੍ਰਤਾਪ ਚੌਂਕ, ਗਲੀ ਨੰਬਰ ਇੱਕ। ਇਹ ਤੁਸੀਂ battery ਇੱਥੋਂ ਆ ਕੇ ਖਰੀਦ ਸਕਦੇ ਹੋ। ਧੰਨਵਾਦ।